ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੀ ਮੋਗੇ ਦੀ ਬਾਗ ਗਲੀ ਤੇ ਆਹ ਸਾਹਮਣੇ ਹੈਗੀ ਜਿਹੜੀ ਬਾਗ ਗਲੀ ਤੇ ਇਹਦੇ ਵਿੱਚ ਕੀ ਕੁਝ ਮਿਲਦਾ ਵਾ, ਉਹ ਆਪਾਂ ਤੁਹਾਨੂੰ ਸਾਰਾ ਸ਼ੇਅਰ ਕਰਦੇ ਆਂ। ਤੇ ਇਧਰਲੇ ਸਾਹਮਣੇ ਪਾਸੇ ਟਿਪ ਟੌਪ ਵਾਲੇ ਆ ਬਾਈ ਹੁਣੇ ਤੇ ਇਧਰਲੇ ਪਾਸੇ ਜਿਹੜੀ ਇਹ ਬਾਗ ਗਲੀ ਸ਼ੁਰੂ ਹੋ ਜਾਂਦੀ ਆ। ਬਾਗ ਗਲੀ ਦੇ ਵਿੱਚ ਤੁਹਾਨੂੰ ਇਧਰਲੇ ਪਾਸੇ ਦੇਖ ਸਕਦੇ ਹੋ ਬਈ ਪਰਸ ਪੁਰਸ ਲੇਡੀਜ਼ ਹਨਾ, ਤੇ ਸੋਨੇ ਛੱਪੇ ਦਾ ਜਿਹੜਾ ਸਮਾਨ ਆ ਜਾਂ ਵਿਆਹਾਂ ਸ਼ਾਦੀਆਂ ਵਾਲਾ, ਉਹ ਤੁਹਾਨੂੰ ਦੋਨੇ ਪਾਸੇ ਆਹ ਵੇਖੋ ਮਿਲ ਜੂਗਾ। ਤੇ ਇਹਦੇ ਵਿੱਚ ਲੋਕ ਜਿਹੜੇ ਵਿਆਹ ਸ਼ਾਦੀਆਂ ਲਈ ਕੁੜੀਆਂ ਸ਼ਾਪਿੰਗ ਕਰਨ ਵਾਸਤੇ ਆਉਂਦੀਆਂ। ਆਹ ਵੇਖੋ ਲਹਿੰਗੇ ਲੂੰਗੇ ਕਾਫੀ ਜਿਹੜੇ ਹਨਾ ਤਰ੍ਹਾਂ ਦਾ ਜਿਹੜਾ ਵਧੀਆ ਕੱਪੜਾ ਇੱਥੇ ਮਿਲਦਾ। ਤੇ ਬਾਕੀ ਆਹ ਦੇਖੋ, ਤੇ ਸਟਿਚਿੰਗ ਵਾਸਤੇ ਤੁਹਾਨੂੰ ਟੇਲਰ ਬੈਠੇ ਮਿਲ ਜਾਣਗੇ। ਤੇ ਬਾਕੀ ਜਿਹੜੇ ਮੁੰਡੇ ਆ ਉਹ ਵੀ ਇੱਥੇ ਪੈਂਟਾਂ ਸ਼ਰਟਾਂ ਲੈਣ ਵਾਸਤੇ ਆਉਂਦੇ ਆ। ਦੇਖੋ, ਤੇ ਆਹ ਵਿਆਹ ਸ਼ਾਦੀਆਂ ਲਈ ਇਧਰ ਪਰਸ ਇਧਰਲੇ ਸਾਹਮਣੇ ਕੁੜੀਆਂ ਦੇ ਵਾਸਤੇ, ਤੇ ਇਧਰ ਜਵਾਕਾਂ ਦੇ ਕੱਪੜੇ ਆ। ਤੇ ਆਹ ਪਰਸ ਵੇਖੋ, ਆਹ ਜਿਹੜਾ ਬੈਗ ਆ ਜਿਹੜੇ ਇਹ ਇਧਰਲੇ ਪਾਸੇ ਦੁਕਾਨ ਹੈਗੀ ਆ। ਤੇ ਆਹ ਦੇਖੋ ਸ਼ਾਲ ਸ਼ੂਲ ਪਏ ਆ ਸਾਹਮਣੇ। ਤੇ ਇਧਰਲੇ ਪਾਸੇ ਵੀ ਆਹ ਦੇਖੋ ਕੱਪੜੇ ਕੁੱਪੜੇ ਬੱਚਿਆਂ ਵਾਲੇ, ਆਹ ਲੇਡੀਜ਼ ਸਾਰੇ ਪਏ ਆ ਨਾ। ਤੇ ਆਹ ਦੇਖੋ ਇਧਰਲੇ ਫੁਲਕਾਰੀਆਂ ਫੁਲਕੂਰੀਆਂ, ਤੇ ਜਿਹੜੇ ਮੰਨ ਲਾ ਭਾਂਡੇ ਭੁੰਡੇ ਲੈਣੇ ਕਿਸੇ ਨੇ ਤੇ ਉਹ ਵੀ ਦੁਕਾਨਾਂ ਜਿਹੜੀਆਂ ਇਹਦੇ ਵਿੱਚ ਹੈਗੀਆਂ ਬਾਗ ਗਲੀ ਦੇ ਵਿੱਚ। ਤੇ ਆਹ ਦੇਖੋ ਸਾਰੇ ਪਾਸੇ ਜਿਹੜੇ ਇਹ ਕੱਪੜੇ ਵਾਲੀ ਮਾਰਕੀਟ ਆ, ਦੇਖੋ ਇਧਰਲੇ ਪਾਸੇ ਵੀ। ਤੇ ਆਹ ਜਿਹੜਾ ਆਪਣੇ ਘਰੇ ਵਰਤਣ ਵਾਸਤੇ ਸਮਾਨ ਜਿਹੜਾ ਦੇਸੀ ਲੱਕੜ ਦਾ ਬਣਿਆ ਹੋਇਆ ਵਾ। ਇਧਰਲੇ ਪਾਸੇ ਸੂਟ ਸਾਟ ਪਏ ਆ ਬਈ, ਆਹ ਦੇਖੋ। ਤੇ ਇਧਰਲੇ ਪਾਸੇ ਵੀ ਜਿਹੜੇ ਫਿੱਕੇ ਜਿਹੇ ਸੂਟ ਵੇਖੇ ਸੀਗੇ, ਆਹ ਦੇਖੋ ਲਲਾਰੀ ਬੈਠੇ ਆ ਤੇ ਮਹਿੰਦੀ ਮੂੰਦੀ ਲਾਉਣ ਵਾਲੇ ਇਹ ਤੁਹਾਨੂੰ ਥਾਂ ਥਾਂ ਤੇ ਜਿਹੜੇ ਇਹ ਵੀ ਬੈਠੇ ਮਿਲ ਜਾਣਗੇ। ਤੇ ਆਹ ਦੇਖੋ ਲਹਿੰਗੇ ਲੂੰਗੇ ਵਾਲਾ ਕੰਮ ਤਾਂ ਇੱਥੇ ਬਈ ਵਾਧੂ ਆ, ਜਿਹੜਾ ਮੰਨ ਲਾ ਵਿਆਹ ਸ਼ਾਦੀ 'ਚ ਜੇ ਕਿਸੇ ਨੇ ਤਿਆਰ ਹੋਣਾ ਜਾਂ ਹਨਾ ਬੁੱਕ ਕਰਵਾਉਣਾ ਕੋਈ ਲਹਿੰਗਾ ਲੂੰਗਾ ਜਾਂ ਭਾਂਡੇ ਢੀਂਡੇ ਲੈਣੇ ਵਿਆਹ ਵਾਸਤੇ, ਉਹ ਸਾਰੇ ਤੁਹਾਨੂੰ ਇਹ ਗਲੀ ਦੇ ਵਿੱਚ, ਬਾਗ ਗਲੀ ਦੇ ਵਿੱਚ ਮਿਲ ਜਾਣਗੇ। ਆਹ ਦੇਖੋ, ਆਹ ਸਾਰੀ ਹੈਗੀ ਜਿਹੜੀ ਇਹ ਬਾਗ ਗਲੀ। ਇਧਰਲੇ ਪਾਸੇ ਲਹਿੰਗੇ ਲਹਿੰਗੇ ਵੇਖੋ ਆਪਾਂ, ਸਿਲਕ ਦੇ ਸੂਟ ਜਿਹੜੇ ਹੋਰ ਵੀ। ਆਹ ਦੇਖੋ ਇਧਰਲੇ ਪਾਸੇ ਫੇਰ ਫੁਲਕਾਰੀਆਂ ਵਾਲੀ ਦੁਕਾਨ ਆ ਤੇ ਨਾਲ ਹੀ ਇਧਰਲੇ ਪਾਸੇ ਜਿਹੜੀ ਟਿੱਕੀਆਂ ਦੀ ਬਹੁਤ ਮਸ਼ਹੂਰ ਦੁਕਾਨ ਆ ਜਾਂਦੀ ਆ ਸਾਹਮਣੇ, ਤੁਹਾਨੂੰ ਦਿਖਾਉਣੇ ਆ। ਆਹ ਰਹੇ ਸਪੈਸ਼ਲ ਪਨੀਰ ਵਾਲੀ ਟਿੱਕੀ। ਤੇ ਗਾਂਹ ਜਾ ਕੇ ਜਿਹੜਾ ਆ ਜਾਂਦਾ ਵਾ ਮੇਨ ਬਾਜ਼ਾਰ ਆਪਣਾ ਮੋਗੇ ਦਾ, ਤੇ ਉਹ ਗਲੀ ਆ ਜਾਂਦੀ ਆ ਜਿਹੜੀ ਆਪਣਾ ਮੋਗੇ ਤੋਂ ਜਾਂਦੀ ਆ ਕੋਟਕਪੂਰੇ ਨੂੰ। ਬੈਗ ਬੂਗ ਵੀ ਤੁਹਾਨੂੰ ਇਸ ਗਲੀ ਦੇ ਵਿੱਚ ਮਿਲ ਜਾਣਗੇ। ਆਹ ਦੇਖੋ ਸਾਰੀਆਂ ਚੀਜ਼ਾਂ ਇਹ ਗਲੀ ਦੇ ਵਿੱਚ ਹੀ ਆ। ਆਹ ਸਾਹਮਣੇ ਫਿਰ ਬਾਗ ਗਲੀ ਲਿਖਿਆ ਹੋਇਆ ਵਾ, ਇੱਥੇ ਜਿਹੜੀ ਇਹ ਬਾਗ ਗਲੀ ਬੰਦ ਆ ਤੇ ਇੱਥੋਂ ਜਿਹੜਾ ਬਾਜ਼ਾਰ ਇਹ ਸ਼ੁਰੂ ਹੋ ਜਾਂਦਾ ਵਾ ਫਿਰ ਆਪਣਾ ਬੱਸ ਸਟੈਂਡ ਵਾਲੇ ਪਾਸੇ ਨੂੰ।